ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਸਿਰਫ ਤਾਂ ਸਿਰਫ ਦੋ ਮਿੰਟ ਦਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਤੁਸੀਂ ਇੱਥੇ ਪੰਜਾਬ ਇੰਡੀਆ ਦੇ ਵਿੱਚ ਬੈਠੇ ਲੋਕ ਵੀ ਕਰ ਸਕਦੇ ਆ ਤੇ ਜੋ ਲੋਕ ਬਾਹਰ ਕਿਸੇ ਵੀ ਕੰਟਰੀ ਦੇ ਵਿੱਚ ਰਹਿੰਦੇ ਆ, ਉਹ ਵੀ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਨੇ। ਤੇ ਇਸ ਦੇ ਨਾਲ ਨਾਲ ਜੇਕਰ ਉਪਾਅ ਦੀ ਗੱਲ ਕਰੀਏ ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਉਪਾਅ ਲੈ ਕੇ ਆਏ ਆ, ਇਹ ਬਹੁਤ ਹੀ ਜ਼ਿਆਦਾ ਪਿਆਰਾ, ਸਰਲ ਤੇ ਸਿੰਪਲ ਜਿਹਾ ਉਪਾਅ ਹੈ। ਹਰ ਕੋਈ ਮਨੁੱਖ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦਾ ਹੈ। ਤੇ ਇਸ ਦੇ ਨਾਲ ਨਾਲ ਜੇਕਰ ਆਪਾਂ ਗੱਲ ਕਰੀਏ, ਜਦੋਂ ਵੀ ਅਸੀਂ ਇਸ ਉਪਾਅ ਨੂੰ ਕਰਾਂਗੇ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਸਾਡੇ ਮਨ ਦੇ ਵਿੱਚ ਇੰਨੀ ਜ਼ਿਆਦਾ ਸ਼ਾਂਤੀ ਆਵੇਗੀ ਤੇ ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਪ੍ਰੋਬਲਮ ਹੈ, ਧਨ ਦੀ ਕੋਈ ਪ੍ਰੋਬਲਮ ਹੈ ਜਾਂ ਕਲਾ ਕਲੇਸ਼ ਹੈ, ਉਹ ਤਾਂ ਦੂਰ ਹੋਵੇਗਾ ਤੇ ਇਸ ਦੇ ਨਾਲ ਨਾਲ ਤੁਹਾਡੇ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਵੀ ਮਿਲੇਗੀ। ਸੋ ਇਹ ਇੱਕ ਅਜਿਹਾ ਪੋਜ਼ਿਟਿਵ ਵਾਈਬਸ ਦੇਣ ਵਾਲਾ ਉਪਾਅ ਘਰ ਦੀਆਂ ਪ੍ਰੋਬਲਮ ਨੂੰ ਵੀ ਠੀਕ ਕਰੇਗਾ ਤੇ ਉਸ ਦੇ ਨਾਲ ਨਾਲ ਸਾਡੇ ਮਨ ਨੂੰ ਵੀ ਸ਼ਾਂਤ ਕਰੇਗਾ। ਤੇ ਇਸ ਉਪਾਅ ਨੂੰ ਜੇਕਰ ਆਪਾਂ ਕਰਨ ਦੀ ਗੱਲ ਕਰੀਏ ਤਾਂ ਇਸ ਉਪਾਅ ਨੂੰ ਤੁਸੀਂ ਸਿਰਫ ਤਾਂ ਸਿਰਫ ਸ਼ੁੱਕਰਵਾਰ ਦੇ ਦਿਨ ਹੀ ਕਰਨਾ ਹੋਵੇਗਾ। ਕਹਿਣ ਦਾ ਭਾਵ ਕਿ ਹਰ ਹਫ਼ਤੇ ਦਾ ਜਿਹੜਾ ਸ਼ੁੱਕਰਵਾਰ ਹੋਵੇਗਾ, ਉਸ ਤੁਸੀਂ ਹਰ ਹਫ਼ਤੇ ਦੇ ਸ਼ੁੱਕਰਵਾਰ ਇਸ ਉਪਾਅ ਨੂੰ ਰੂਟੀਨ ਦੇ ਨਾਲ ਕਰ ਸਕਦੇ ਹੋ। ਜੇਕਰ ਤੁਸੀਂ ਕਿਤੇ ਘਰ ਤੋਂ ਬਾਹਰੋਂ ਸ਼ੁੱਕਰਵਾਰ ਦੇ ਦਿਨ ਤਾਂ ਤੁਸੀਂ ਇਸ ਉਪਾਅ ਨੂੰ ਸਕਿਪ ਕਰ ਸਕਦੇ ਹੋ, ਨਹੀਂ ਤਾਂ ਕੋਸ਼ਿਸ਼ ਕਰਿਓ ਕਿ ਹਰ ਸ਼ੁੱਕਰਵਾਰ ਇਸ ਉਪਾਅ ਨੂੰ ਜ਼ਰੂਰ ਕਰਿਓ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਇਸ ਉਪਾਅ ਦੇ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਜਿਵੇਂ ਕਿ ਅੱਜ ਸ਼ੁੱਕਰਵਾਰ ਦਾ ਦਿਨ ਹੈ ਤੇ ਅੱਜ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਤੇ ਜਦੋਂ ਤੁਸੀਂ ਇਹ ਉਪਾਅ ਕਰੋਗੇ ਤਾਂ ਇਸ ਉਪਾਅ ਦਾ ਰਿਜ਼ਲਟ ਤੁਹਾਨੂੰ ਸ਼ਾਮ ਜਾਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਮਿਲ ਜਾਵੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਵੇਂ, ਕਿਹੜੇ ਤਰੀਕੇ ਦੇ ਨਾਲ ਤੇ ਕਦੋਂ, ਕਿਸ ਤਰ੍ਹਾਂ ਕਰ ਸਕਦੇ ਹਾਂ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਉਪਾਅ ਦੱਸਣ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸੀਏ ਕਿ ਜੇਕਰ ਤੁਹਾਡੇ ਘਰ ਦਾ ਕੋਈ ਵੀ ਪਰਿਵਾਰਿਕ ਮੈਂਬਰ ਜਾਂ ਫਿਰ ਤੁਹਾਡਾ ਹਸਬੈਂਡ ਇਸ ਚੀਜ਼ ਦੇ ਵਿੱਚ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਦਾ ਕਿ ਇਹਨਾਂ ਚੀਜ਼ਾਂ ਨੂੰ ਕਰਨ ਦੇ ਨਾਲ ਕੁਝ ਨਹੀਂ ਹੋ ਸਕਦਾ, ਕਹਿਣ ਦਾ ਭਾਵ ਕਿ ਜੇਕਰ ਤੁਹਾਡੇ ਪਰਿਵਾਰ ਦਾ ਕੋਈ ਵੀ ਮੈਂਬਰ ਪਹਿਲਾਂ ਹੀ ਕੋਈ ਨੈਗੇਟਿਵਿਟੀ ਆਪਣੇ ਮਨ ਦੇ ਆਪਣੇ ਘਰ ਦੇ ਵਿੱਚ ਭਰ ਦਿੰਦਾ ਏ, ਤੁਹਾਨੂੰ ਰੋਕ ਟੋਕ ਕਰਦਾ ਏ, ਹਰ ਇੱਕ ਗੱਲ ਨੂੰ ਲੈ ਕੇ ਚਿੜਚਿੜ ਕਰੇ, ਤਾਂ ਤੁਸੀਂ ਇਸ ਉਪਾਅ ਨੂੰ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਜੇਕਰ ਅਸੀਂ ਇਸ ਤਰੀਕੇ ਦੇ ਨਾਲ ਤੇ ਇਸ ਕੰਡੀਸ਼ਨ ਦੇ ਵਿੱਚ ਇਹ ਉਪਾਅ ਕਰਦੇ ਹਾਂ ਤਾਂ ਫਿਰ ਸਾਨੂੰ ਇਸ ਉਪਾਅ ਦਾ ਰਿਜ਼ਲਟ ਨਹੀਂ ਮਿਲਣ ਵਾਲਾ। ਸੋ ਇਸ ਕਰਕੇ ਫਿਰ ਤੁਸੀਂ ਉਪਾਅ ਕਰਨ ਨੂੰ ਰਹਿਣ ਦਿਓ। ਪਰ ਅਸੀਂ ਤੁਹਾਨੂੰ ਦੱਸ ਦਈਏ ਕਿ ਜੇਕਰ ਅਸੀਂ ਇਹ ਉਪਾਅ ਜਾਂ ਛੋਟੇ-ਛੋਟੇ ਟੋਟਕੇ ਪੂਰੇ ਵਿਸ਼ਵਾਸ ਦੇ ਨਾਲ ਕਰਦੇ ਹਾਂ ਤੇ ਇਹਨਾਂ ਦੇ ਵਿੱਚ ਇੰਨੀ ਜ਼ਿਆਦਾ ਪਾਵਰ ਤੇ ਸ਼ਕਤੀ ਹੁੰਦੀ ਹੈ ਨਾ ਕਿ ਇਹ ਸਾਡੀ ਪੂਰੀ ਦੀ ਪੂਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੇ ਨੇ। ਸਿਰਫ ਦਾ ਸਿਰਫ ਤੁਸੀਂ ਵਿਸ਼ਵਾਸ ਦੇ ਨਾਲ ਇਹ ਉਪਾਅ ਕਰਕੇ ਦੇਖਿਓ, ਕਿਉਂਕਿ ਜਿਹੜੇ ਵੀ ਲੋਕਾਂ ਨੇ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕੀਤਾ ਹੈ ਉਹਨਾਂ ਦੀ ਪੂਰੀ ਲਾਈਫ ਬਦਲ ਚੁੱਕੀ ਹੈ। ਹੁਣ ਗੱਲ ਕਰਦੇ ਹਾਂ ਅੱਜ ਦੇ ਸ਼ੁੱਕਰਵਾਰ ਦੇ ਉਪਾਅ ਦੀ। ਸਭ ਤੋਂ ਪਹਿਲਾਂ ਤਾਂ ਟਾਈਮ ਦੀ ਗੱਲ ਕਰਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਇੱਕ ਟਾਈਮ ਹੈ ਜਿਹੜਾ ਉਹ ਨਿਸ਼ਚਿਤ ਹੈ ਤੇ ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਛੇ ਵਜੇ ਤੋਂ ਲੈ ਕੇ ਨੌ ਵਜੇ ਦੇ ਵਿੱਚ ਵਿੱਚ ਕਰ ਸਕਦੇ ਹੋ। ਜਿਵੇਂ ਕਿ ਛੇ ਵਜੇ ਤੋਂ ਬਾਅਦ ਸਾਢੇ ਛੇ, ਸੱਤ, ਸਾਢੇ ਸੱਤ, ਅੱਠ। ਕੋਸ਼ਿਸ਼ ਕਰਿਓ ਕਿ ਇਸ ਉਪਾਅ ਨੂੰ ਤੁਸੀਂ ਅੱਠ ਵਜੇ ਤੱਕ ਕਰ ਲਿਓ। ਜੇਕਰ ਤੁਸੀਂ ਆਪਾਂ ਸੋਚਦੇ ਹਾਂ ਕਿ ਨੌ ਵਜੇ ਤੱਕ ਕਰਨਾ ਤੇ ਨੌ ਵਜੇ ਤੱਕ ਕਰਨਾ ਸਾਡੀ ਮਜਬੂਰੀ ਹੁੰਦੀ ਹੈ, ਸਾਡੇ ਕੋਲ ਜੇਕਰ ਟਾਈਮ ਨਾ ਹੋਵੇ। ਜੇਕਰ ਤੁਸੀਂ ਸ਼ਾਮ ਦੇ ਸਮੇਂ ਛੇ ਤੋਂ ਬਾਅਦ ਦੇ ਵਿੱਚ ਬਿਲਕੁਲ ਫ੍ਰੀ ਹੋ ਤਾਂ ਤੁਸੀਂ ਛੇ ਤੋਂ ਲੈ ਕੇ ਅੱਠ ਵਜੇ ਤੱਕ ਵੀ ਇਸ ਉਪਾਅ ਨੂੰ ਕਰ ਸਕਦੇ ਹੋ, ਪਰ ਨੌ ਵਜੇ ਤੋਂ ਲੇਟ ਬਿਲਕੁਲ ਵੀ ਨਹੀਂ ਕਰਨਾ, ਨੌ ਵਜੇ ਤੋਂ ਪਹਿਲਾਂ ਪਹਿਲਾਂ ਹੀ ਕਰਨਾ ਹੈ। ਇਸੇ ਤਰੀਕੇ ਦੇ ਨਾਲ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦੀ ਹੈ ਇੱਕ ਪਰਫਿਊਮ ਦੀ ਸ਼ੀਸ਼ੀ। ਜੋ ਵੀ ਤੁਹਾਡਾ ਮਨਪਸੰਦ ਦਾ ਪਰਫਿਊਮ ਹੈ ਜੋ ਤੁਸੀਂ ਯੂਜ਼ ਕਰਦੇ ਹੋ, ਉਹ ਸ਼ੀਸ਼ੀ ਤੁਸੀਂ ਪਰਫਿਊਮ ਦੀ ਲੈ ਲੈਣੀ ਹੈ ਤੇ ਧਿਆਨ ਰੱਖਿਓ ਕਿ ਯੂਜ਼ ਕੀਤਾ ਹੋਇਆ ਪਰਫਿਊਮ ਨਹੀਂ ਲੈਣਾ, ਬਿਲਕੁਲ ਨਵਾਂ ਤੁਸੀਂ ਅਲੱਗ ਤੋਂ ਇੱਕ ਸ਼ੀਸ਼ੀ ਲੈ ਕੇ ਆਉਣੀ ਹੈ। ਤੇ ਜਿੱਥੇ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਜਾਂ ਮੰਦਰ ਜਾਂ ਫਿਰ ਜਿੱਥੇ ਬੈਠ ਕੇ ਤੁਸੀਂ ਆਪਣੇ ਪਰਮਾਤਮਾ ਦਾ ਨਾਮ ਜਪਦੇ ਹੋ, ਹਰ ਰੋਜ਼ ਧੂਫ ਬੱਤੀ ਕਰਦੇ ਹੋ, ਉੱਥੇ ਉਸ ਪਰਫਿਊਮ ਦੀ ਸ਼ੀਸ਼ੀ ਨੂੰ ਤੁਸੀਂ ਰੱਖ ਦੇਣਾ ਤੇ ਆਪਣੇ ਘਰ ਦੀਆਂ ਸ਼ਾਮ ਦੇ ਸਮੇਂ ਜਦੋਂ ਇਹ ਉਪਾਅ ਕਰੋਗੇ ਸਾਰੀਆਂ ਲਾਈਟਾਂ ਨੂੰ ਤੁਸੀਂ ਔਨ ਕਰ ਦੇਣਾ ਹੈ।
ਤੇ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਟੀਵੀ ਤੇ ਸ਼ਾਮ ਦੇ ਸਮੇਂ ਗੁਰਬਾਣੀ ਲਗਾਉਣੇ ਹੋ, ਜੇਕਰ ਟੀਵੀ ਤੇ ਨਹੀਂ ਲਗਾਉਂਦੇ ਤਾਂ ਤੁਸੀਂ ਆਪਣੇ ਫੋਨ ਦੇ ਵਿੱਚ ਕੋਈ ਵੀ ਸ਼ਬਦ ਲਗਾ ਸਕਦੇ ਹੋ, ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਉਹਨਾਂ ਦੇ ਨਾਮ ਦਾ ਉਹ ਸ਼ਬਦ ਤੁਸੀਂ ਲਗਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਇੱਕ ਭੈਣ ਇਹ ਉਪਾਅ ਨੂੰ ਹਰ ਸ਼ੁੱਕਰਵਾਰ ਕਰਦੀ ਏ ਤੇ ਉਹ ਸ਼ਾਮ ਦੇ ਸਮੇਂ ਉਪਾਅ ਕਰਦੇ ਸਮੇਂ ਇਸ ਸ਼ਬਦ ਨੂੰ ਲਗਾਉਂਦੀ ਏ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਉਹ ਭੈਣ ਉਪਾਅ ਕਰਦੇ ਸਮੇਂ ਇਸ ਸ਼ਬਦ ਨੂੰ ਜ਼ਰੂਰ ਲਗਾਉਂਦੀ ਏ। ਸੋ ਇਸੇ ਤਰੀਕੇ ਦੇ ਨਾਲ ਜੋ ਵੀ ਤੁਸੀਂ ਸ਼ਬਦ ਲਗਾਉਣਾ ਚਾਹੁੰਦੇ ਹੋ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਸਮੇਂ, ਉਹ ਤੁਸੀਂ ਉਸ ਸਮੇਂ ਸ਼ਬਦ ਚਾਹੇ ਤਾਂ ਫੋਨ ਦੇ ਵਿੱਚ ਲਗਾ ਦਿਓ ਤੇ ਚਾਹੇ ਤੁਸੀਂ ਟੀਵੀ ਦੇ ਵਿੱਚ ਵੀ ਲਗਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਤੁਸੀਂ ਲਾਈਟਾਂ ਲਗਾਉਣ ਤੋਂ ਬਾਅਦ ਉਸ ਸ਼ਬਦ ਨੂੰ ਲਗਾ ਦੇਣਾ ਹੈ ਤੇ ਪਰਫਿਊਮ ਦੀ ਸ਼ੀਸ਼ੀ ਨੂੰ ਜਿਹੜਾ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ ਰੱਖਿਆ ਸੀ ਉੱਥੋਂ ਉਸ ਨੂੰ ਚੁੱਕ ਕੇ ਤੇ ਆਪਣੇ ਘਰ ਤੋਂ ਬਾਹਰ ਤੁਸੀਂ ਚਲੇ ਜਾਣਾ। ਬਾਹਰ ਜਾਣ ਦਾ ਮਤਲਬ ਇਹ ਆ ਕਿ ਜਿੱਥੋਂ ਅਸੀਂ ਆਪਣੇ ਘਰ ਤੋਂ ਬਾਹਰ ਅੰਦਰ ਐਂਟਰ ਹੁੰਨੇ ਆ, ਤੁਸੀਂ ਉੱਥੇ ਚਲੇ ਜਾਣਾ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਪਰਫਿਊਮ ਲਿਆ ਏ ਉੱਥੋਂ ਤੁਸੀਂ ਘਰ ਦੇ ਵਿੱਚ ਐਂਟਰ ਹੋਣ ਦੇ ਸਾਰ ਪਰਫਿਊਮ ਨੂੰ ਸਪਰੇਅ ਕਰਦੇ ਹੋਏ ਆਪਣੇ ਘਰ ਦੇ ਵਿੱਚ ਤੁਸੀਂ ਆਉਣਾ ਹੈ ਤੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਉੱਪਰ ਪਰਫਿਊਮ ਸਪਰੇਅ ਕਰਨਾ। ਕਰਨ ਤੋਂ ਬਾਅਦ ਵਿੱਚ ਹੌਲੀ-ਹੌਲੀ ਤੁਸੀਂ ਸਪਰੇਅ ਕਰਦੇ ਕਰਦੇ ਆਪਣੇ ਘਰ ਦੇ ਅੰਦਰ ਐਂਟਰ ਹੋ ਜਾਣਾ ਹੈ। ਜਿਵੇਂ ਕਿ ਹਾਲ ਵਿੱਚ, ਬਾਲਕੋਨੀ, ਕਿਚਨ ਦੇ ਵਿੱਚ ਪੂਰਾ ਸਪਰੇਅ ਕਰੋ। ਕਹਿਣ ਦਾ ਭਾਵ ਕਿ ਆਪਣੇ ਘਰ ਦੇ ਹਰ ਇੱਕ ਕੋਨੇ ਦੇ ਵਿੱਚ ਇਸ ਪਰਫਿਊਮ ਦੀ ਦਾ ਤੁਸੀਂ ਸਪਰੇਅ ਕਰਨਾ ਹੈ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਸਪਰੇਅ ਕਰੋਗੇ ਪਰਫਿਊਮ ਦੀ ਸ਼ੀਸ਼ੀ ਨੂੰ, ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਅੰਦਰ ਇੱਕ ਪੋਜ਼ਿਟਿਵ ਵਾਈਬਸ ਆਏਗੀ। ਜਿਵੇਂ ਕਿ ਤੁਸੀਂ ਲਾਈਟਾਂ ਔਨ ਕੀਤੀਆਂ, ਇੱਕ ਮਿੱਠੀ ਮਿੱਠੀ ਖੁਸ਼ਬੂ ਇਸ ਪਰਫਿਊਮ ਦੀ ਤੁਹਾਨੂੰ ਆਏਗੀ। ਤੇ ਉੱਪਰੋਂ ਦੀ ਜੋ ਅਸੀਂ ਪਰਮਾਤਮਾ ਦਾ ਇਹ ਸ਼ਬਦ ਚਲਾਇਆ ਹੋਵੇਗਾ, ਚਾਹੇ ਟੀਵੀ ਜਾਂ ਫਿਰ ਫੋਨ ਦੇ ਵਿੱਚ ਉਹ ਚੱਲ ਰਿਹਾ ਹੋਵੇਗਾ, ਤੁਹਾਨੂੰ ਉਹ ਸ਼ਬਦ ਸੁਣ ਕੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲੇਗਾ। ਤੇ ਕਹਿਣ ਦਾ ਭਾਵ ਕਿ ਤੁਹਾਡੇ ਮਨ ਦੇ ਵਿੱਚ ਇੰਨੀ ਜ਼ਿਆਦਾ ਸ਼ਾਂਤੀ ਤੇ ਪੋਜ਼ਿਟਿਵ ਵਾਈਬਸ ਆਉਣਗੀਆਂ। ਕਹਿਣ ਦਾ ਭਾਵ ਇਹੀ ਕਿ ਤੁਸੀਂ ਆਪਣੇ ਸਾਰੇ ਦੁੱਖ ਜਿਹੜੇ ਉਹ ਭੁੱਲ ਜਾਓਗੇ। ਜਿਹੜਾ ਤੁਹਾਡੇ ਘਰ ਦਾ ਵਾਸ਼ਰੂਮ ਹੋਵੇਗਾ, ਤੁਸੀਂ ਉੱਥੇ ਵੀ ਇਸ ਪਰਫਿਊਮ ਨੂੰ ਸਪਰੇਅ ਕਰਨਾ ਹੈ। ਕਹਿਣ ਦਾ ਭਾਵ ਕਿ ਹਾਂ, ਘਰ ਦੇ ਹਰ ਇੱਕ ਕੋਨੇ ਦੇ ਵਿੱਚ ਇਸ ਪਰਫਿਊਮ ਨੂੰ ਤੁਸੀਂ ਸਪਰੇਅ ਜ਼ਰੂਰ ਕਰਨਾ ਹੈ। ਤੇ ਇਸੇ ਤਰੀਕੇ ਦੇ ਨਾਲ ਇਸ ਪਰਫਿਊਮ ਦੀ ਬੋਤਲ ਨੂੰ ਤੁਸੀਂ ਸਾਰੇ ਪਾਸੇ ਸਪਰੇਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਰੱਖ ਦੇਣਾ ਹੈ ਤੇ ਆਪਣੇ ਘਰ ਦੀ ਜਿਹੜੀ ਉੱਤਰ ਦਿਸ਼ਾ ਹੈ ਉਸ ਦੇ ਵਿੱਚ ਤੁਸੀਂ ਬੈਠ ਜਾਣਾ ਹੈ। ਇਸੇ ਤਰੀਕੇ ਦੇ ਨਾਲ ਉੱਤਰ ਦਿਸ਼ਾ ਦੇ ਵਿੱਚ ਚੌਂਕੜੀ ਮਾਰ ਕੇ ਤੁਸੀਂ ਬੈਠ ਜਾਣਾ ਹੈ ਤੇ ਪਰਮਾਤਮਾ ਨੂੰ ਯਾਦ ਕਰਨਾ ਹੈ। ਪੰਜ ਤੋਂ ਦਸ ਮਿੰਟ ਤੁਸੀਂ ਸਿਮਰਨ ਕਰਨਾ ਆਪਣੇ ਪਰਮਾਤਮਾ ਦਾ।
ਸਿਮਰਨ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਮਨ ਅੰਦਰ ਆਪਣੇ ਪਰਮਾਤਮਾ ਨੂੰ ਯਾਦ ਕਰਕੇ ਸਾਰੀਆਂ ਪਰੇਸ਼ਾਨੀਆਂ ਤੁਸੀਂ ਜਿਹੜੀਆਂ ਹੈਗੀਆਂ ਨੇ ਉਹ ਬੋਲ ਦੇਣੀਆਂ ਨੇ। ਤੁਸੀਂ ਜਦੋਂ ਵੀ ਪੰਜ ਦਸ ਮਿੰਟ ਸਿਮਰਨ ਕਰੋਗੇ ਤੇ ਇਸ ਤਰੀਕੇ ਦੇ ਨਾਲ ਅੱਖਾਂ ਬੰਦ ਕਰਕੇ ਤੁਸੀਂ ਕਰਨਾ ਕਿ ਪਰਮਾਤਮਾ ਤੁਹਾਡੇ ਅੰਗ ਸੰਗ ਸਹਾਈ ਨੇ। ਸੋ ਇਸੇ ਤਰੀਕੇ ਦੇ ਨਾਲ ਇਸ ਤਰ੍ਹਾਂ ਤੁਸੀਂ ਆਪਣੀ ਅਰਦਾਸ, ਬੇਨਤੀ ਤੇ ਇੱਛਾ ਬੋਲਣੀ ਪਰਮਾਤਮਾ ਦੇ ਅੱਗੇ ਕਿ ਸਾਡੇ ਘਰ ਦੇ ਵਿੱਚ ਬਹੁਤ ਮਾੜੇ ਹਾਲਾਤ ਚੱਲ ਰਹੇ ਕਾਫੀ ਲੰਬੇ ਸਮੇਂ ਤੋਂ, ਜਾਂ ਸਾਡੇ ਬੱਚਿਆਂ ਦਾ ਫਿਊਚਰ ਠੀਕ ਨਹੀਂ ਚੱਲ ਰਿਹਾ, ਜੋ ਵੀ ਕਹਿਣ ਦਾ ਭਾਵ ਕਿ ਤੁਹਾਡੀ ਪ੍ਰੋਬਲਮ ਹੈ, ਉਹ ਤੁਸੀਂ ਪਰਮਾਤਮਾ ਦੇ ਅੱਗੇ ਆਪਣੀ ਸਾਰੀ ਪ੍ਰੋਬਲਮ ਰੱਖ ਦੇਣੀ ਹੈ ਤੇ ਇਹ ਅਰਦਾਸ ਕਰਨੀ ਕਿ ਜਲਦੀ ਤੋਂ ਜਲਦੀ ਪਰਮਾਤਮਾ ਸਾਡੀਆਂ ਇਹ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਇਹਨਾਂ ਨੂੰ ਦੂਰ ਕਰ ਦਿਓ। ਜਦੋਂ ਤੁਸੀਂ ਇਹ ਉਪਾਅ ਕਰਕੇ, ਸਿਮਰਨ ਕਰਕੇ ਪਰਮਾਤਮਾ ਦੇ ਅੱਗੇ ਇਸ ਤਰੀਕੇ ਦੇ ਨਾਲ ਅਰਦਾਸ ਬੇਨਤੀ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਇਸ ਦਾ ਰਿਜ਼ਲਟ ਤੁਹਾਨੂੰ ਬਹੁਤ ਹੀ ਵਧੀਆ ਆਉਣ ਵਾਲਾ ਹੈ। ਸੋ ਇਸੇ ਤਰੀਕੇ ਦੇ ਨਾਲ ਇਹ ਉਪਾਅ ਸ਼ੁੱਕਰਵਾਰ ਨੂੰ ਕਰਨਾ ਹੈ। ਸ਼ੁੱਕਰਵਾਰ ਦਾ ਦਿਨ ਹੈ ਜਿਹੜਾ ਉਹ ਮਾਤਾ ਲਕਸ਼ਮੀ ਜੀ ਦਾ ਹੁੰਦਾ ਹੈ ਤੇ ਮਾਤਾ ਲਕਸ਼ਮੀ ਜੀ ਨੂੰ ਖੁਸ਼ਬੂ ਤੇ ਸੁਗੰਧ ਬਹੁਤ ਹੀ ਜ਼ਿਆਦਾ ਪਸੰਦ ਹੈ। ਤੇ ਜਦੋਂ ਉਪਾਅ ਕਰੋਗੇ ਤੁਹਾਡੇ ਘਰ ਪਰਿਵਾਰ ਤੇ ਉੱਪਰ ਪਰਮਾਤਮਾ ਤੇ ਮਾਤਾ ਲਕਸ਼ਮੀ ਜੀ ਦੀ ਇੰਨੀ ਜ਼ਿਆਦਾ ਕਿਰਪਾ ਹੋ ਜਾਣੀ ਹੈ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ, ਧਨ ਹੀ ਧਨ ਤੁਹਾਡੇ ਘਰ ਦੇ ਵਿੱਚ ਵਰਸੇਗਾ। ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਤੇ ਤੁਹਾਨੂੰ ਕਿਸੇ ਵੀ ਚੀਜ਼ ਦੇ ਲਈ ਤਰਸਣਾ ਨਹੀਂ ਪਵੇਗਾ। ਇੰਨਾ ਜ਼ਿਆਦਾ ਇਹ ਪਾਵਰਫੁਲ ਉਪਾਅ ਤੇ ਇਸੇ ਤਰੀਕੇ ਦੇ ਨਾਲ ਜਿੰਨਾ ਇਹ ਸ਼ਕਤੀਸ਼ਾਲੀ ਉਪਾਅ ਉਨਾ ਹੀ ਪਾਵਰਫੁਲ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਆਉਣ ਵਾਲਾ ਹੈ, ਜੇਕਰ ਅਸੀਂ ਇਸ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਦੇ ਹਾਂ ਤਾਂ। ਬਿਲਕੁਲ ਸਿੰਪਲ ਉਪਾਅ ਤੇ ਪਰਫਿਊਮ ਦੀ ਬੋਤਲ ਹਮੇਸ਼ਾ ਤੁਸੀਂ ਆਪਣੇ ਘਰ ਦੇ ਵਿੱਚ ਰੱਖਣੀ ਹੈ ਤੇ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਇਸ ਉਪਾਅ ਨੂੰ ਤੁਸੀਂ ਕਰੀ ਜਾਓ, ਪੂਰੀ ਜ਼ਿੰਦਗੀ ਭਰ ਇਸ ਉਪਾਅ ਨੂੰ ਤੁਸੀਂ ਕਰਦੇ ਰਹੋ ਤੇ ਇਸ ਦੇ ਨਾਲ ਨਾਲ ਤੁਸੀਂ ਹਮੇਸ਼ਾ ਆਪਣੀਆਂ ਪਰੇਸ਼ਾਨੀਆਂ ਤੋਂ ਮੁਕਤ ਰਹੋਗੇ ਜੇਕਰ ਤੁਸੀਂ ਇਹ ਉਪਾਅ ਕਰੋਗੇ। ਜਦੋਂ ਤੁਸੀਂ ਇਸ ਉਪਾਅ ਨੂੰ ਰੈਗੂਲਰ ਰੂਟੀਨ ਦੇ ਨਾਲ ਸ਼ੁੱਕਰਵਾਰ ਦੇ ਸ਼ੁੱਕਰਵਾਰ ਕਰਦੇ ਰਹੋਗੇ ਤਾਂ ਪਰੇਸ਼ਾਨੀਆਂ ਤੁਹਾਡੇ ਕੋਲ ਆਉਣ ਤੋਂ ਵੀ ਡਰਨਗੀਆਂ। ਇਹ ਸੀ ਸਾਡਾ ਅੱਜ ਦੀ ਵੀਡੀਓ ਦੇ ਵਿੱਚ ਇੱਕ ਛੋਟਾ ਜਿਹਾ ਸਿੰਪਲ ਜਿਹਾ ਉਪਾਅ ਜੋ ਕਿ ਅਸੀਂ ਤੁਹਾਨੂੰ ਅੱਜ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਤੇ ਚੈਨਲ ਨੂੰ ਵੱਧ ਤੋਂ ਵੱਧ ਹੋਰ ਭੈਣ ਭਰਾਵਾਂ ਤੱਕ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ। ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ। ਇਹ ਉਪਾਅ ਬਹੁਤ ਹੀ ਜ਼ਿਆਦਾ ਸਰਲ ਤੇ ਸਿੰਪਲ ਹੈ, ਇੱਕ ਵੀ ਰੁਪਈਆ ਤੁਹਾਡਾ ਖਰਚ ਨਹੀਂ ਹੋਵੇਗਾ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ।